ਤੁਸੀਂ ਵੇਖੋ, ਇੱਕ ਪੰਜਾਬ ਹੈ ਜਿੱਥੇ ਸਜ਼ਾ ਪੂਰੀ ਹੁੰਦੀ ਹੈ, ਇੱਕ ਪੰਜਾਬ ਹੈ ਜਿਹਦੇ ਸਿਰ ਦੇ ਉੱਪਰ ਪੱਗ ਬੰਨ੍ਹੀ ਹੈ, ਕੋਈ ਪਰਚਾ ਨਹੀਂ, ਫੇਰ ਵੀ ਜੇਲ੍ਹਾਂ 'ਚ ਬੈਠੇ ਹੋਏ ਨੇ। ਯਾਰ, ਇਦੂੰ ਤੇ ਮਾੜੀ ਕੀ ਗੱਲ ਹੋਵੇਗੀ? ਮੈਂ ਤਾਂ ਕਹਿਣਾ ਕਿ ਹੁਣ ਤੁਸੀਂ ਕਹਿੰਦੇ ਹੋ ਹੇਟ ਸਪੀਚ ਕਰਨ ਵਾਲੇ ਤੇ, ਉਸ ਦਾ ਮਤਲਬ ਤਾਂ ਇਹ ਹੋਇਆ ਕਿ ਜੇ ਤੁਹਾਡੇ ਉਲਟ ਕੋਈ ਬੋਲੇ ਜਾਂ ਜਿੱਥੇ ਜਸਟਿਸ ਗਲਤ ਹੋ ਰਿਹਾ ਉੱਥੇ ਕੋਈ ਬੋਲੇ, ਜਿੱਥੇ ਤੁਹਾਡੀਆਂ ਸਰਕਾਰਾਂ ਧੱਕਾ ਕਰਨ ਉੱਥੇ ਬੋਲੇ, ਤਾਂ ਤੁਸੀਂ ਉਸ ਵਕਤ ਕਹੋਗੇ ਹੇਟ ਸਪੀਚ ਕਰਦਾ, ਇਹਨੂੰ ਅੰਦਰ ਸੁੱਟ ਦਿਓ। ਲਾਹਨਤ ਹੈ ਇਹੋ ਜਿਹੇ ਸਿਸਟਮ ਦੇ। ਮੇਰੇ ਦੇਖਣ ਦੇ ਵਿੱਚ ਐਦੂੰ ਤੇ ਮਾੜੀ ਗੱਲ ਨਹੀਂ ਹੋ ਸਕਦੀ। ਹਿੰਦੁਸਤਾਨ ਦੇ ਅੰਦਰ ਜਿਹੜੇ ਬੰਦੇ ਨੇ ਗੁਨਾਹ ਕੀਤਾ ਹੈ, ਉਹਨੂੰ ਸਰਕਾਰਾਂ ਮਾਫ ਕਰਦੀਆਂ ਨੇ। ਇੱਕ ਸਾਡੇ ਨੇ, ਸਾਡੇ ਕਤਲ ਹੁੰਦੇ ਨੇ ਤਾਂ ਵੀ ਬੰਦਿਆਂ ਨੂੰ ਸਜ਼ਾ ਨਹੀਂ ਹੁੰਦੀ। ਸਾਡੇ ਬੰਦੇ ਕਤਲ ਨਹੀਂ ਕਰਦੇ, ਲੁੱਟ ਖੋਹ ਨਹੀਂ ਕਰਦੇ, ਉਹ ਫੇਰ ਵੀ ਜੇਲ੍ਹਾਂ ਚਲੇ ਜਾਂਦੇ ਨੇ। 2-2 ਸਾਲ, 1.5-1.5 ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ। ਸੋ ਇੱਕ ਮੈਂ ਕਹੂੰਗਾ, ਹਿੰਦੁਸਤਾਨ ਦੇ ਅੰਦਰ ਦੋ ਜਿਹੜੇ ਫਿਰਕਿਆਂ ਦਾ ਤਿੰਨ